ਠੰਡ ਹੁੰਦੀ ਆ ਨਾ, ਮੈਨੂੰ ਕਮੈਂਟ ਕਰਕੇ ਦੱਸੋ ਤੁਹਾਡੇ ਨਾਲ ਵੀ ਇਦਾਂ ਹੁੰਦਾ? ਮੇਰੇ ਮੇਰੀ ਜ਼ਬਾਨ ਸਟਕ ਹੋ ਜਾਂਦੀ ਹੈ, ਮਤਲਬ ਮੇਰਾ ਮੂੰਹ ਜੰਮ ਮੇਰਾ ਮੂੰਹ ਜੰਮ ਜਾਂਦਾ, ਬੜਾ ਔਖਾ ਮੇਰੇ ਤੋਂ ਬੋਲ ਹੁੰਦਾ ਆ। ਤੇ ਮੈਂ ਗਈ ਸੀਗੀ ਗਿਲਫਰਡ, ਥੋੜਾ ਜਿਹਾ ਮੈਨੂੰ ਕੰਮ ਸੀਗਾ ਤੇ ਮੌਸਮ ਬਹੁਤ ਸੋਹਣਾ ਸੀ ਜਦੋਂ ਮੈਂ ਗਈ ਸੀਗੀ। ਬਾਹਰ ਨਿਕਲੀ ਤੇ ਬਾਰਿਸ਼ ਤੇ ਇੰਨੀ ਜ਼ਿਆਦਾ ਠੰਡ, ਤੇ ਹੱਥ ਦੇਖ ਲਓ ਮੇਰੇ ਇੱਕਦਮ ਫਰੀਜ਼ ਹੋਏ ਹੋਏ ਆ, ਹੱਥ ਮੇਰੇ ਚੱਲ ਨਹੀਂ ਰਹੇ। ਤੇ ਜਦੋਂ ਮੈਂ ਬਾਹਰ ਨਿਕਲੀ ਨਾ, ਮੈਂ ਬੱਸ ਦੇਖੀ ਵੀ ਕਿੰਨੇ ਵਜੇ ਆ ਬੱਸ। ਬੱਸ ਸੀਗੀ ਅਠਾਰਾਂ ਮਿੰਟ ਬਾਅਦ। ਤੇ ਮੈਂ ਵਾਕ ਦੇਖੀ ਕਿੰਨੀ ਦੇਰ ਦੀ ਆ, ਵਾਕ ਸੀਗੀ ਤੇਤੀ ਮਿੰਟਸ ਦੀ। ਫਿਰ ਮੈਂ ਸੋਚਿਆ ਕਿ ਚੱਲ ਸਨੇਹਾ, ਤੂੰ ਅੱਜ ਵਾਕ ਕਰਕੇ ਘਰ ਜਾ। ਅੰਬਰੇਲਾ ਹੈ ਨਹੀਂ ਕਿਉਂਕਿ ਮੈਂ ਹਾਲੇ ਲਿੱਤੀ ਨਹੀਂ, ਤੇ ਇੱਕ ਲਿੱਤੀ ਸੀ ਮੈਂ, ਮੇਰੀ ਉਹ ਟੁੱਟ ਗਈ ਕਿਉਂਕਿ ਇੱਥੇ ਜਿਹੜਾ ਉਹ ਹੈਗੀ ਆ ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਆ, ਇਸ ਕਰਕੇ ਮੇਰੀ ਉਹ ਅੰਬਰੇਲਾ ਟੁੱਟ ਗਈ, ਮੁੜ ਕੇ ਮੈਂ ਲਿੱਤੀ ਨਹੀਂ। ਹੁਣ ਮੈਨੂੰ ਹਫਤਾ ਕੁ ਹੋ ਗਿਆ, ਬਟ ਅੱਜ ਮੈਂ ਗਿਲਫਰਡ ਗਈ ਵੀ ਸੀ, ਮੈਨੂੰ ਲੈ ਕੇ ਆਉਣੀ ਚਾਹੀਦੀ ਸੀਗੀ।
ਹਾਂਜੀ ਗਾਈਸ, ਸੋ ਮੈਂ ਆਪਣਾ ਰੋਟੀ ਪਾਣੀ ਬਣਾ ਕੇ ਸੋ ਗਈ ਸੀਗੀ। ਜਦੋਂ ਉੱਠੀ ਹਾਂ ਤੇ ਇੱਕ ਗਿਫਟ ਆਇਆ ਹੋਇਆ ਸੀਗਾ। ਇਹ ਪਤਾ ਨਹੀਂ ਸਵੇਰ ਤੱਕ ਸਹੀ ਸੀਗਾ ਮੂੰਹ, ਕੋਈ ਪਿੰਪਲ ਨਹੀਂ, ਕੋਈ ਕੁਛ ਨਹੀਂ, ਪਤਾ ਨਹੀਂ ਕਿੱਥੋਂ ਆ ਜਾਂਦਾ ਆ ਇੱਕਦਮ। ਨਾ ਇਹਨੂੰ ਕੋਈ ਬੁਲਾਉਂਦਾ ਆ ਨਾ ਕੁਛ, ਬਿਨ ਬੁਲਾਏ ਮਹਿਮਾਨ ਆਏ। ਸਪੈਸ਼ਲੀ ਮੇਰੇ ਉਦੋਂ ਪਿੰਪਲ ਹੋ ਜਾਂਦਾ ਆ ਫੇਸ ਤੇ, ਇੱਕ ਦੋ ਹੋ ਜਾਂਦੇ ਆ। ਇਹ ਹੋਇਆ ਸੀਗਾ, ਹੁਣ ਇਹ ਪ੍ਰੋਪਰਲੀ ਠੀਕ ਹੋ ਗਿਆ ਹੈ, ਮਤਲਬ ਇੱਕ ਅੱਧੇ ਦਿਨ ਚ ਇਹ ਚੱਲ ਜਾਣਾ ਆ। ਹੁਣ ਇਹਦੇ ਨਾਲ ਹੋ ਗਿਆ ਆ। ਇਹ ਪਤਾ ਨਹੀਂ ਮੈਨੂੰ ਨਜ਼ਰੋਂ ਬਚਾਉਂਦਾ ਆ, ਪਤਾ ਨਹੀਂ ਜਦੋਂ ਮੈਂ ਕਿਤੇ ਜਾਣਾ ਹੁੰਦਾ ਆ ਨਾ, ਕੋਈ ਜੌਬ ਇੰਟਰਵਿਊ, ਕੋਈ ਕੁਝ ਵੀ ਹੋਏਗਾ ਨਾ ਇਦਾਂ ਦਾ, ਕੋਈ ਪਾਰਟੀ, ਕਿਸੇ ਦਾ ਬਰਥਡੇ, ਤਾਂ ਮੇਰੇ ਪਿੰਪਲਸ ਹੋ ਜਾਂਦੇ ਆ। ਐਂਡ ਮੇਰੇ ਨਾਲ ਨਹੀਂ ਹੁੰਦਾ, ਮੈਨੂੰ ਪਤਾ ਆਲਮੋਸਟ ਸਾਰਿਆਂ ਨਾਲ ਹੁੰਦਾ ਆ। ਤੇ ਮੈਂ ਸੁੱਤੀ ਉੱਠੀ ਆ ਤਾਂ ਕਰਕੇ ਇਦਾਂ ਦੀ ਲੱਗ ਰਹੀ ਆ। ਇਹ ਬਹੁਤ ਜਲਦੀ ਇੱਕ ਸਰਪ੍ਰਾਈਜ਼ ਆ, ਐਂਡ ਉਹ ਸਰਪ੍ਰਾਈਜ਼ ਵੀ ਤੁਹਾਨੂੰ ਗੱਲਾਂ ਬਾਤਾਂ ਤੋਂ ਪਤਾ ਲੱਗ ਗਿਆ ਹੋਣਾ ਵੀ ਕੀ ਹੋ ਸਕਦਾ ਆ। ਤੇ ਇਹ ਪ- ਪਏ ਆ ਸਾਰੇ ਵਿਆਹ ਦੇ ਮਗਰ ਕਿ ਵਿਆਹ ਕਰਾ ਲਾ, ਐਂਡ ਮੈਂ ਉਹਨਾਂ ਨੂੰ ਕਿਹਾ ਵੀ ਵਿਆਹ ਨਹੀਂ ਹਾਲੇ, ਪਰ ਕੁਝ ਸਮਝ ਨਹੀਂ ਆ ਰਹੀ ਹਾਲੇ, ਉਹਦਾ ਹੀ ਡਿਸੀਜਨ ਚੱਲ ਰਿਹਾ। ਤੇ ਪ੍ਰੈਸ਼ਰ ਇਸ ਚੀਜ਼ ਦਾ ਆ ਕਿ ਜੇ ਹੁਣ ਤੂੰ ਅਹ, ਆਉਣਾ ਹੀ ਆ ਇੰਡੀਆ ਜਾਂ ਕਰਾਉਣਾ ਹੀ ਆ, ਫਿਰ ਬਾਰ-ਬਾਰ ਕਿੱਥੇ ਆਏਂਗੀ ਹਨਾ, ਪਹਿਲਾਂ ਇਹ ਹੋ ਗਿਆ ਫਿਰ ਉਹ ਹੋ ਗਿਆ ਐਂਡ ਆਲ ਐਂਡ ਆਲ। ਮੈਂ ਹੁਣ ਕਿਸੇ ਚੀਜ਼ ਦਾ ਵੈਸੇ ਅਹ, ਮਤਲਬ ਉਹ ਮੈਂ ਹੁਣ ਕੋਈ ਚੀਜ਼ ਡਿਸਕਲੋਜ਼ ਕਰਨਾ ਨਹੀਂ ਚਾਹੁੰਦੀ ਹਾਲੇ, ਬਟ ਯਾ ਤੁਹਾਨੂੰ ਇਸ ਸਾਲ ਦੇ ਵਿੱਚ ਵਿੱਚ ਸਰਪ੍ਰਾਈਜ਼ ਜਲਦੀ ਦੇਖਣ ਨੂੰ ਮਿਲੂਗਾ।